ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ। ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਆ ਤੇ ਮੈਂ ਲੈਣ ਜਾਂਦੀ ਹਾਂ ਫਤਿਹ ਨੂੰ, ਗੁਰਫਤਿਹ ਨੂੰ ਸਕੂਲ ਤੋਂ। ਨਾਲੇ ਇਹਦੇ ਕੱਲ੍ਹ ਨੂੰ ਪੀਟੀਐਮ ਆ ਤੇ ਇਸ ਕਰਕੇ ਮੈਂ ਅੱਜ ਹੀ ਚੱਲੀ ਹਾਂ। ਅੱਜ ਆਪਾਂ ਮੁੜ ਕੇ ਚੱਲ ਜਾਣਾ ਆ ਵਿਆਹ ਤੇ, ਤੇ ਕੱਲ੍ਹ ਨੂੰ ਤਾਂ ਫਿਰ ਜਾ ਨਹੀਂ ਹੋਣਾ, ਅੱਜ ਆਪਾਂ ਜਾਣਾ ਆ। ਤੇ ਨਾਲੇ ਆਪਾਂ ਮੈਡਮ ਨੂੰ ਮਿਲ ਆਵਾਂਗੇ ਤੇ ਰਿਪੋਰਟ ਕਾਰਡ ਮਿਲਣਾ ਆ ਪੇਪਰਾਂ ਦੇ, ਜੋ ਪੇਪਰ ਹੋਏ ਸੀਗੇ। ਤੇ ਇੱਧਰ ਆਪਾਂ ਸਕੂਲ ਪਹੁੰਚ ਗਏ ਆ, ਇੱਥੇ ਮਨਾਉਣ ਡੇ ਦੀਵਾਲੀ। ਇੱਧਰ ਸਭ ਤੋਂ ਪਹਿਲਾਂ ਤਾਂ ਆਪਾਂ ਸਾਈਨ ਕਰਾਂਗੇ। ਤੇ ਇੱਧਰ ਮੈਂ ਕਿਹਾ ਆ ਤੇ ਗੁਰਫਤਿਹ ਨੂੰ ਲੈਣ ਗਏ ਆ ਤੇ ਬਾਕੀ ਮੈਮ ਅੰਦਰੋਂ ਰਿਪੋਰਟ ਕਾਰਡ ਲੱਭ ਕੇ ਦਿੰਦੇ ਆ। ਕਿਹਾ ਆ ਅੱਜ, ਕਿਹਾ ਕਿ ਅੱਜ ਦੇ ਦਿਓ, ਉੱਦਾਂ ਤਾਂ ਕਹਿੰਦੇ ਕੱਲ੍ਹ ਪੀਟੀਐਮ 'ਤੇ ਹੀ ਮਿਲਣਾ ਆ। ਮੈਂ ਕਿਹਾ ਸਾਨੂੰ ਐਮਰਜੈਂਸੀ ਆ। ਤੇ ਲਓ ਜੀ, ਗੁਰਫਤਿਹ ਨੂੰ ਨਾਈਨਟੀ ਸੈਵਨ ਪਰਸੈਂਟ ਨੰਬਰ ਆ ਗਏ ਆ। ਤੇ ਇੱਧਰ ਬਾਹਰ ਨਿਆਣੇ ਦੀਵਾਲੀ ਦੀਆਂ ਤਿਆਰੀਆਂ ਕਰਨ ਡੇ ਆ, ਰੰਗੋਲੀ ਵਗੈਰਾ ਬਣਾਉਣ ਡੇ। ਇੱਧਰ ਗੁਰਫਤਿਹ ਨੂੰ ਲੈ ਕੇ ਆਪੇ ਆਪਾਂ ਆ ਗਏ ਸਕੂਲ ਤੋਂ ਤੇ ਫਿਰ ਘਰ ਜਾ ਕੇ ਇਹਦੇ ਆਪਾਂ ਕੱਪੜੇ ਚੇਂਜ ਕਰਨੇ ਤੇ ਮੁੜ ਕੇ ਆਪਾਂ ਚੱਲ ਜਾਣਾ ਆ ਨਾਨਕੇ ਇਹਦੇ ਵਿਆਹ ਦੇ ਉੱਤੇ। ਤੇ ਇੱਦੀ ਵਲੋਗ ਵੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇੱਧਰ ਅਸੀਂ ਕਿਹਾ ਚਲੋ ਆਪਾਂ ਗੰਨੇ ਦਾ ਰਸ ਪੀ ਲੈਂਦੇ ਹਾਂ ਤੇ ਗੁਰਫਤਿਹ ਨੂੰ ਡੈਡੀ ਪਿਆਉਣ ਡੇ ਸੀਗੇ ਤੇ ਪੀਣ ਡਿਆ ਆ। ਇਹਨੂੰ ਵੈਸੇ ਇਹ ਵਧੀਆ ਲੱਗਦੀ ਹੈ ਜ਼ਿਆਦਾਤਰ ਇਹ ਗੰਨੇ ਦੀ ਰਸ ਤੇ ਦੂਜਾ ਗੋਲੀ ਵਾਲਾ ਬੱਤਾ ਪੀਂਦਾ ਹੁੰਦਾ ਆ। ਤੇ ਹੁਣ ਆਪਾਂ ਘਰ ਨੂੰ ਜਾਣ ਡੇ ਆ ਤੇ ਬੈਗ ਨੂੰ ਫੜ ਕੇ ਬੈਠਾ ਆ, ਕਹਿੰਦਾ ਬੈਗ ਨਹੀਂ ਛੱਡਣਾ। ਰਿਪੋਰਟ ਕਾਰਡ ਇਹਨੂੰ ਮਿਲਿਆ ਆ ਤੇ ਨੰਬਰ ਇਹਦੇ ਵਧੀਆ, ਇਹਨੂੰ ਸ਼ਾਬਾਸ਼ ਮਿਲ ਗਈ ਤੇ ਬੈਗ ਨਹੀਂ ਛੱਡਣ ਦੇ। ਤੇ ਇੱਧਰ ਆਪਾਂ ਤੁਰ ਪਏ ਆ, ਦੀਦੀ ਹੁਣਾਂ ਦੇ ਨਾਲ ਚੱਲੇ ਆ, ਇਹਨਾਂ ਨੇ ਵੀ ਉੱਧਰ ਨੂੰ ਜਾਣਾ ਤੇ ਸਾਨੂੰ ਘਰੇ ਛੱਡ ਆਉਣਗੇ। ਤੇ ਇੱਧਰ ਮੈਨੂੰ ਲੱਗੀ ਸੀ ਭੁੱਖ, ਮੈਂ ਆਪਣਾ ਬਰਗਰ ਨਾਲ ਹੀ ਚੁੱਕ ਲਿਆ ਤੇ ਗੁਰਫਤਿਹ ਅੱਗੇ ਬੈਠਾ ਆ ਤੇ ਆਪਾਂ ਨਾਲ ਨਾਲ ਖਾਂਦੇ ਪੀਂਦੇ ਜਾਂਦੇ ਆ। ਇੱਥੇ ਅੱਧਾ ਘੰਟਾ ਹੋ ਗਿਆ ਹੈ, ਦੋ ਟ੍ਰੇਨਾਂ ਹੀ ਲੰਘੀ ਜਾਂਦੀਆਂ, ਅੱਧਾ ਘੰਟਾ ਤਾਂ ਸਾਨੂੰ ਫਾਟਕ 'ਤੇ ਹੀ ਲੱਗ ਗਿਆ ਆ। ਸਾਡੇ ਤੇ ਨਾ ਫਾਟਕ ਦਾ ਇਹ ਬੜਾ ਪੰਗਾ ਆ, ਕਿੰਨਾ ਕਿੰਨਾ ਚਿਰ ਲੱਗਿਆ ਰਹਿੰਦਾ ਆ। ਤੇ ਪਹਿਲਾਂ ਉੱਧਰੋਂ ਟ੍ਰੇਨ ਆਈ, ਫਿਰ ਪੰਦਰਾਂ ਵੀਹ ਮਿੰਟ ਇੱਦਾਂ ਹੀ ਲੱਗ ਗਏ ਤੇ ਮੁੜ ਕੇ ਇੱਧਰੋਂ ਆਈ ਜਲੰਧਰ ਵੱਲੋਂ। ਤੇ ਮੁੜ ਕੇ ਹੁਣ ਆਪਾਂ ਤੁਰ ਪਏ ਹਾਂ। ਤੇ ਪਹਿਲੋਂ ਦੀਦੀ ਹੁਣਾਂ ਨੇ ਦਵਾਈ ਲੈਣੀ ਹੈ, ਪਹਿਲੋਂ ਸਿੱਧਾ ਬੰਗਿਆਂ ਨੂੰ ਜਾਣਾ, ਫਿਰ ਦਵਾਈ ਲੈ ਕੇ ਫਿਰ ਸਾਨੂੰ ਉੱਥੇ ਪਿੰਡ ਛੱਡ ਦੇਣਗੇ ਤੇ ਆਪ ਫਿਰ ਵਾਪਸ ਬਰਾਮ ਚਲ ਜਾਣਗੇ। ਤੇ ਪਹਿਲੋਂ ਦਵਾਈ ਲੈਣ ਜਾਣ ਡੇ ਆ। ਤੇ ਇੱਧਰ ਜੇ ਆਪਾਂ ਆਦਮਪੁਰ ਪਹੁੰਚੇ ਹਾਂ ਤੇ ਆਦਮਪੁਰ ਤੋਂ ਸਿੱਧਾ ਕੋਟ, ਕੋਟ ਤੋਂ ਫਿਰ ਬੰਗਿਆਂ ਨੂੰ ਹੋ ਜਾਣਾ ਆ। ਤੇ ਹੁਣ ਤਾਂ ਚਲੋ ਆਪਾਂ ਨੂੰ ਥੋੜ੍ਹਾ ਟਾਈਮ ਹੀ ਲੱਗਣਾ, ਕਿਉਂਕਿ ਇਹ ਵੀ ਸੜਕ ਵੀ ਪੱਕੀ ਹੋ ਗਈ ਐਨ ਪੂਰੀ, ਕੋਟ ਤੱਕ ਬਹੁਤ ਸੋਹਣੀ ਪੱਕੀ ਹੋ ਗਈ ਆ ਤੇ ਝੱਟ ਆਪਾਂ ਪਹੁੰਚ ਜਾਣਾ ਆ। ਤੇ ਲਓ ਜੀ, ਆਪਾਂ ਬੰਗਿਆਂ ਪਹੁੰਚ ਗਏ ਆ। ਤੇ ਮੈਂ ਲੱਭਣ ਡਈ ਸੀ ਗੋਲ ਗੱਪੇ ਖਾਣ ਪੀਣ ਵਾਸਤੇ ਤੇ ਗੋਲ ਗੱਪੇ ਤਾਂ ਆਪਾਂ ਨੂੰ ਇੱਧਰ ਕਿਤੇ ਲੱਭੇ ਨਹੀਂ, ਹੁਣ ਦੂਸਰੀ ਸਾਈਡ ਲੱਭਦੇ ਆ। ਤੇ ਦੀਦੀ ਹੁਣੀ ਉੱਥੇ ਗੱਡੀ ਕੋਲ ਹੀ ਖਲੋਤੇ ਆ ਤੇ ਮੈਂ ਗੋਲ ਗੱਪਿਆਂ ਨੂੰ ਲੱਭਣ ਡਈ ਆ ਕਿ ਕਿੱਥੇ ਆ, ਤੇ ਕਰਦੇ ਕਰਾਉਂਦਿਆਂ ਮਸੀਂ ਕਿਤੇ ਮੈਨੂੰ ਲੱਭ ਹੀ ਗਏ ਆ।
ਚੱਲ ਆ ਤੂੰ ਮੇਰੇ ਨਾਲ, ਹੱਥ ਫੜ ਮੇਰਾ, ਆਇਆ ਜਾਣ ਦੇ ਗੱਡੀ ਆਪਣੀ। ਕਿੱਥੇ ਆ? ਆ ਦੇ ਉੱਥੇ ਆ।
ਇੱਧਰ ਲੱਭਦੇ ਲਵਾਉਂਦੇ ਆ ਗੋਲ ਗੱਪੇ ਵਾਲੇ ਲੱਭ ਗਏ ਤੇ ਮੈਂ ਖਾ ਲਏ। ਤੇ ਹੁਣ ਮੈਂ ਕਿਹਾ ਸੀ ਕਿ ਚਾਟ ਪੈਕ ਕਰ ਦਿਓ, ਇੱਕ ਚਾਟ ਲੈ ਜਾਂਦੇ ਆ ਜੇ ਗੁਰਫਤਿਹ ਨੇ ਖਾਣੀ ਹੋਊਗੀ ਤਾਂ। ਤੇ ਇੱਧਰ ਚਾਟ ਪੈਕ ਹੋਣ ਡਈ ਆ।
ਆਇਆ ਤੂੰ ਵੀ ਵਲੌਗ ਦੇ ਵਿੱਚ।
ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਪੁਲ ਉੱਤੋਂ ਜਾਣ ਡੇ ਆ। ਬੰਗੇ ਦਾ ਤਾਂ ਪੁਲ ਹੀ ਬਹੁਤ ਜ਼ਿਆਦਾ ਵੱਡਾ ਆ, ਕਾਫੀ ਲੰਬਾ ਆ। ਤੇ ਲਓ ਜੀ, ਆਪਾਂ ਪਹੁੰਚ ਗਏ ਆ ਆਪਣੇ ਪਿੰਡ ਤੇ ਘਰ ਤਾਂ ਆਪਣਾ ਬਾਹਰ ਬਾਹਰ ਆ। ਤੇ ਘਰ ਪਹੁੰਚ ਗਏ ਆ ਤੇ ਗੁਰਫਤਿਹ ਪਹਿਲੋਂ ਟਪੂਸੀਆਂ ਮਾਰ ਕੇ ਪਹੁੰਚ ਗਿਆ ਅੱਗੇ ਅੱਗੇ।
ਉਹ ਦੇਖ ਜੱਸੀ ਮਾਸੀ ਆ ਜਾਓ।
ਇੱਧਰ ਆਪਾਂ ਡੈਡੀ ਨੂੰ ਮਿਲਣ ਨੂੰ ਤਾਂ ਰਹਿ ਹੀ ਗਏ ਸੀਗੇ। ਤੇ ਇਹਨੂੰ ਤਾਂ ਕਿਤੇ ਉੱਤਰ ਕੇ ਗੱਡੀ 'ਚੋਂ ਇਹਦਾ ਅੰਦਰ ਪੈਰ ਹੀ ਨਹੀਂ ਲੱਗਾ, ਬਾਹਰ ਖੜ ਕੇ ਹੀ ਪੀਣ ਡਿਆ ਪਾਣੀ ਪੂਣੀ। ਇੰਨਾ ਕਿਤੇ ਇੱਥੇ ਆ ਕੇ ਬਿਜ਼ੀ ਹੋ ਜਾਂਦਾ, ਖੇਤਾਂ ਦੇ ਵਿੱਚ ਖੇਡਣ ਲੱਗ ਗਿਆ, ਉਹਦੇ ਹੀ ਖੇਡਣ ਲੱਗ ਗਿਆ, ਕੋਈ ਚਾਹ ਨਹੀਂ, ਕੋਈ ਪਾਣੀ।
ਬਾਏ ਕਰ ਦੇ।
ਨਾ ਚਲਾ ਤੂੰ ਵੀ।
ਮੈਂ ਰਹਿ ਗਈ, ਤੁਸੀਂ ਦੋਵੇਂ ਆ ਗਏ ਆ। ਫਤਿਹ ਆ ਜਾ। ਹੁਣ ਪਤਾ ਲੱਗਾ ਨਾ ਵਿਆਹ ਰੱਖਿਆ ਆ।
ਫਤਿਹ ਡਿੱਗ ਜਾਣਾ।
ਇਹ ਸਾਰੇ ਹੀ ਗੁਰਫਤਿਹ ਦੇ ਛੋਟੇ ਛੋਟੇ ਮਾਮੇ ਆ, ਜਿੰਨੇ ਵੀ ਇੱਥੇ ਹੈਗੇ ਆ, ਇਹ ਸਾਰੇ ਮਾਮੇ ਆ।
ਲੱਭ ਓਏ ਇੱਕ ਉਹ ਤੇਰਾ ਭਲਾ ਹੋ ਜਾਏ, ਬੋਲਣ ਲੱਗ ਗਿਆ ਇਹ। ਇਹ ਮਾਮਾ ਜੀ, ਛੋਟੇ ਮਾਮਾ ਜੀ, ਇਹ ਕੀ ਕਹਿਣ ਆਏ ਆ?
ਇਹ ਇਹਨੂੰ ਪਹਿਲਾਂ ਕੁੱਤੇ ਨੇ ਮਨਕੀਰਤ ਦੀ ਚੈਨ ਤੋਂ ਸੀ ਆਪੇ ਬਾਅਦ ਚੋਂ ਉਹਨਾਂ ਨੇ ਚਲਾਈ।
ਹਾਂ।
ਉਹਨਾਂ ਨੂੰ ਸਜ਼ਾ ਮਿਲਣ ਲੱਗੀ।
ਸਜ਼ਾ ਕਿਹੜੀ ਮਿਲਣ ਲੱਗੀ ਫਿਰ?
ਪਤਾ ਨਹੀਂ ਕੀ ਆਇਆ ਸਜ਼ਾ ਮਿਲਣ।
ਓਏ।
ਜੰਮਿਆ ਨਹੀਂ ਕੋਈ ਸਜ਼ਾ ਦੇਣ ਵਾਲਾ, ਕਹਦੇ ਕੋਈ ਜੰਮਿਆ ਨਹੀਂ ਸਜ਼ਾ ਦੇਣ ਵਾਲਾ।
ਇੱਧਰ ਗੁਰਫ ਗੁਰਫਤਿਹ ਸਿੰਘ ਕਹਿੰਦਾ ਮੈਨੂੰ ਲਾਈਟਾਂ ਜਗਾ ਕੇ ਦਿਖਾਓ ਤੇ ਉਹ ਉਹਦੇ ਉੱਪਰ ਪਹੁੰਚ ਗਿਆ ਆ। ਸਾਰੀਆਂ ਲਾਈਟਾਂ ਜਗਵਾ ਕੇ ਫੇਰ ਸਾਹ ਇਹਨੂੰ ਆਇਆ ਆ। ਇਹਨੇ ਬਸ ਇਹ ਕਿ ਮੈਂ ਲਾਈਟਾਂ ਵੇਖਣੀਆਂ ਆ। ਤੇ ਹੁਣ ਚਲੋ ਆਪਾਂ ਕੱਲ੍ਹ ਨੂੰ ਕੋਈ ਬਲੌਗ ਪਾਵਾਂਗੇ। ਅੱਜ ਬਲੌਗ ਤੇ ਬਸ ਇੱਥੇ ਹੀ ਖਤਮ ਆ ਤੇ ਹੁਣ ਆਪਾਂ ਕੱਲ੍ਹ ਨੂੰ ਬਣਾਵਾਂਗੇ ਤੇ ਕੱਲ੍ਹ ਨੂੰ ਪਾਵਾਂਗੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।